ਤੁਸੀਂ ਜੁੜ ਚੁੱਕੇ ਹੋ hoshiarpur news ਦੇ ਨਾਲ ਤੇ ਮੈਂ ਹਾਂ chetan kashyap. ਅੱਜ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਬੀਤੇ ਕੱਲ punjab ਦੀ aam adami party ਦੀ ਸਰਕਾਰ ਵੱਲੋਂ ਅ, ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੀ ਸ਼ੁਰੂਆਤ ਕੀਤੀ ਗਈ ਹੈ ਤੇ ਉਸ ਯੋਜਨਾ ਨੂੰ ਲੈ ਕੇ ਜਿਹੜੇ ਵੱਡੇ ਵੱਡੇ ਦਮਗੱਜੇ ਹੈ punjab ਸਰਕਾਰ ਵੱਲੋਂ ਮਾਰੇ ਗਏ ਨੇ ਤੇ ਕਿਹਾ ਹੈ ਕਿ punjab ਦੇ ਪੈਂਹਠ ਲੱਖ ਪਰਿਵਾਰਾਂ ਨੂੰ ਤੇ ਤਿੰਨ ਕਰੋੜ ਦੇ ਕਰੀ- ਤਕਰੀਬ ਲੋਕਾਂ ਨੂੰ ਜਿਹੜਾ ਇਸ ਬੀਮਾ ਸਕੀਮ ਦਾ ਜਿਹੜਾ ਉਹ ਲਾਭ ਪਹੁੰਚੇਗਾ ਤੇ ਦਸ ਲੱਖ ਤੱਕ ਦਾ ਜਿਹੜਾ ਇਲਾਜ ਹੈ ਚ- ਉਹ ਅ, punjab ਦੇ ਜਿਹੜਾ ਵੱਖ-ਵੱਖ private ਹਸਪਤਾਲਾਂ ਦੇ ਵਿੱਚ ਵੀ ਜਿਹੜੇ ਉਹ ਮਰੀਜ਼ ਆਪਣਾ ਕਰਵਾ ਸਕਦੇ ਨੇ। ਤਾਂ ਉੱਥੇ ਹੀ ਜੇਕਰ ਆਪਾਂ ਗਰਾਊਂਡ ਰਿਐਲਿਟੀ ਦੀ ਗੱਲ ਕਰੀਏ ਤਾਂ ਉਹ ਕੁਝ ਹੋਰ ਹੀ ਬਿਆਨ ਕਰਦੀ ਹੈ। ਤਾਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਇਸ ਵਕਤ ਅਦਾਰਾ hoshiarpur news ਦੀ ਟੀਮ ਹੁਸ਼ਿਆਰਪੁਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਮੌਜੂਦ ਹੈ, ਜਿੱਥੇ ਕਿ ਤਸਵੀਰਾਂ ਦੇ ਵਿੱਚ ਅਸੀਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਸਿਵਲ ਹਸਪਤਾਲ ਹੁਸ਼ਿਆਰਪੁਰ 'ਚ ਮੌਜੂਦ dailysis ਯੂਨਿਟ ਦੇ ਬਾਹਰ ਅਸੀਂ ਮੌਜੂਦ ਆ ਤੇ ਅੰਦਰਲੀਆਂ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾਵਾਂਗੇ, ਕਿਉਂਕਿ ਜੋ ਇਹ ਜਾਣਕਾਰੀ ਹੈ ਕਿ ਇੱਥੇ ਤਿੰਨ ਡਾਇਲਸਿਸ ਦੇ ਨਾਲ ਜਿਹੜੀਆਂ ਸੰਬੰਧਿਤ ਮਸ਼ੀਨਾਂ ਨੇ ਇੱਥੇ ਉਪਲਬਧ ਨੇ, ਪਰੰਤੂ ਪਿਛਲੇ ਤੇ ਕਾਫੀ ਸਮੇਂ ਤੋਂ ਜਿਹੜੀਆਂ ਉਹ ਇੱਕ machine ਹੈ ਜਿਹੜੀ ਉਹ ਪੂਰੀ ਤਰ੍ਹਾਂ ਦੇ ਨਾਲ ਖਰਾਬ ਹੈ ਜਾਂ ਉਸ ਨੂੰ ਜਿਹੜਾ ਡਿਮੋਲਿਸ਼ ਕਰ ਦਿੱਤਾ ਗਿਆ ਹੈ ਜਾਂ ਇਸ- ਇਸ ਕਗਾਰ ਤੇ ਉਹ ਡਿਮੋਲਿਸ਼ ਹੋਣ ਦੀ, ਜਿਹੜੀ ਇੱਕ machine ਹੈ ਉਹ ਵੀ ਖਰਾਬ ਹੈ। ਉਸ ਦੀ ਅੱਜ ਮੀਡੀਆ ਦੇ ਆਉਣ ਤੋਂ ਪਹਿਲਾਂ ਹੀ ਉਸ ਦੀ ਜਿਹੜੀ ਉਹ ਰਿਪੇਅਰ ਦਾ ਕੰਮ ਜਿਹੜਾ ਚੱਲ ਰਿਹਾ ਤੇ ਉਸ ਨੂੰ ਇੱਕ ਡੰਮੀ ਤੌਰ ਤੇ ਜਿਹੜਾ ਚਲਾ ਕੇ ਵੇਖਿਆ ਜਾ ਰਿਹਾ ਤੇ ਇੱਕ machine ਦੇ ਸਹਾਰੇ ਆ ਜਿਹੜਾ ਉਹ ਹੁਸ਼ਿਆਰਪੁਰ ਸਰਕਾਰੀ ਹਸਪਤਾਲ ਦੇ ਵਿੱਚ ਜਿਹੜਾ ਉਹ ਮਰੀਜ਼ਾਂ ਦਾ ਡਾਇਲਸਿਸ ਮਰੀਜ਼ਾਂ ਦਾ ਜਿਹੜਾ ਉਹ ਇਲਾਜ ਕੀਤਾ ਜਾ ਰਿਹਾ ਜਾਂ ਉਹਨਾਂ ਦੀ ਡਾਇਲਸਿਸ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਅਸੀਂ ਤੁਹਾਡੇ ਨਾਲ ਹੁਸ਼ਿਆਰਪੁਰ ਦੇ ਸਰਕਾਰੀ ਹਸਪਤਾਲ 'ਚ ਮੌਜੂਦ ਤੇ ਡਾਇਲਸਿਸ ਯੂਨਿਟ ਦੀਆਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ ਤੇ ਇੱਕ machine ਹੈ ਜਿਹੜੀ ਇੱਕ machine ਤੇ ਇੱਥੇ ਜਿਹੜਾ ਉਹ ਕੰਮ ਹੋ ਰਿਹਾ, ਜਿਸ ਦੇ ਵਿੱਚ ਇੱਕ ਬਜ਼ੁਰਗ ਨੂੰ ਤੁਸੀਂ ਵੇਖ ਸਕਦੇ ਹੋ, ਉਹਨਾਂ ਦੀ ਡਾਇਲਸਿਸ ਹੈ ਜਿਹੜੀ ਉਹ ਹੋ ਰਹੀ ਹੈ ਤੇ ਦੂਜੀ machine ਉਸ ਦੀ ਜਿਹੜੀ ਉਹ ਇੱਕ ਆਪਾਂ ਇੱਕ ਤਰ੍ਹਾਂ ਦੇ ਨਾਲ ਕਹਿ ਸਕਦੇ ਕਿ ਉਸ ਦੀ ਰਿਪੇਅਰ ਦਾ ਕੰਮ ਜਿਹੜਾ ਚੱਲ ਰਿਹਾ ਤੇ ਉਹ ਅੱਜ ਉਸ ਨੂੰ ਡਮੀ ਤੌਰ ਤੇ ਜਿਹੜਾ ਵਰਤਿਆ ਜਾ ਰਿਹਾ। ਤੇ ਕੁੱਲ ਇੱਥੇ ਤਿੰਨ ਮਸ਼ੀਨਾਂ ਸੀ ਤੇ ਇੱਕ machine ਹੈ ਜਿਹੜੀ ਉਹ ਇੱਕ ਤਰ੍ਹਾਂ ਦੇ ਨਾਲ ਜਿਹੜੀ ਉਹ ਡਿਮੋਲਿਸ਼ ਜਿਹੜੀ ਉਹ ਹੋ ਚੁੱਕੀ ਹੈ ਜਾਂ ਹੋਣ ਦੀ ਕਗਾਰ ਤੇ ਹੈ। ਤਾਂ ਟੋਟਲ ਤਿੰਨ ਦੇ ਵਿੱਚੋਂ ਇਸ ਵਕਤ ਸਿਰਫ ਇੱਕ machine ਹੀ ਜਿਹੜੀ ਉਹ ਵਰਕ ਕਰ ਰਹੀ ਹੈ ਤੇ ਇੱਕ ਇੱਥੇ ਤੁਸੀਂ ਖਾਲੀ ਬੈੱਡ ਦੇਖ ਸਕਦੇ ਹੋ ਜਿੱਥੇ ਤੀਜੀ machine ਲੱਗੀ ਹੋਈ ਸੀ ਤਾਂ ਇਸ ਵਕਤ ਉਹ ਇੱਥੇ ਨਹੀਂ ਹੈ। ਤਾਂ ਅਹ, ਸਰਕਾਰ ਵੱਲੋਂ ਜਿਹੜੇ ਉਹ ਵੱਡੇ ਵੱਡੇ ਦਮਗੱਜੇ ਆ ਜਿਹੜੇ ਉਹ ਮਾਰੇ ਜਾਂਦੇ ਨੇ ਕਿ ਦਸ ਲੱਖ ਤੱਕ ਦਾ ਜਿਹੜੀ ਉਹ ਇਹ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੀ ਜਿਹੜੀ ਸ਼ੁਰੂਆਤ ਕੀਤੀ ਗਈ ਹੈ, ਪਰੰਤੂ ਦੂਜੇ ਪਾਸੇ ਜੇਕਰ ਆਪਾਂ ਧਰਾਤਲ ਤੇ ਆ ਕੇ ਗੱਲ ਕਰੀਏ, ਅਸਲ ਰਿਐਲਿਟੀ ਦੀ ਗੱਲ ਕਰੀਏ ਤਾਂ ਕੁਝ ਹੋਰ ਹੀ ਬਿਆਨ ਕਰਦੀ ਆ, ਕਿਉਂਕਿ ਪਿਛਲੇ ਬਹੁਤ ਸਮੇਂ ਤੋਂ ਜਿਹੜੇ ਸਾਨੂੰ ਮਰੀਜ਼ਾਂ ਦੇ ਜਿਹੜੇ ਉਹ ਫੋਨ ਆ ਰਹੇ ਸੀ ਕਿ ਇੱਥੇ ਕਾਫੀ ਜ਼ਿਆਦਾ ਦਿੱਕਤਾਂ ਦਾ ਜਿਹੜਾ ਸਾਨੂੰ ਸਾਹਮਣਾ ਕਰਨਾ ਪੈ ਰਿਹਾ ਤੇ ਆਪਾਂ ਮਰੀਜ਼ਾਂ ਦੇ ਨਾਲ ਜਿਹੜੀ ਉਹ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਫੋਨ ਤੇ। ਹਾਲਾਂਕਿ ਉਹਨਾਂ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਨਾ ਤਾਂ ਉਹ ਕੈਮਰੇ ਦੇ ਮੂਹਰੇ ਆਉਣਗੇ ਤਾਂ ਨਾ ਹੀ ਆਪਣਾ ਨਾਮ ਪਤਾ ਦੱਸਣਗੇ, ਕਿਉਂਕਿ ਗਰੀਬ ਲੋਕ ਹੈ, ਡਰਦੇ ਆ ਕਿ ਜੇਕਰ ਉਹ ਦੁਬਾਰਾ ਆਪਣਾ ਇਲਾਜ ਕਰਵਾਉਣ ਦੇ ਲਈ ਸਰਕਾਰੀ ਹਸਪਤਾਲ ਦੇ ਵਿੱਚ ਆਉਣਗੇ ਤਾਂ ਉਹਨਾਂ ਨੂੰ ਜਿਹੜਾ ਕਿਤੇ ਖੱਜਲ ਖੁਆਰ ਨਾ ਜਿਹੜਾ ਉਹ ਹੋਣਾ ਪਵੇ। ਤਾਂ ਇਹ ਸਿਵਲ ਹਸਪਤਾਲ ਦੇ ਵਿੱਚ ਇਲਾਜ ਹੈ ਜਿਹੜਾ ਡਾਇਲਸਿਸ ਦਾ ਪ੍ਰੋਪਰ ਇਲਾਜ, ਵਧੀਆ ਇਲਾਜ ਨਾ ਮਿਲਣ ਕਾਰਨ ਤਾਂ ਜਿਹੜਾ ਗਰੀਬ ਗੁਰਬੇ ਲੋਕਾਂ ਨੂੰ ਆ ਜਿਹੜਾ ਉਹ ਹੋਰ private ਹਸਪਤਾਲਾਂ ਵੱਲ ਜਿਹੜਾ ਉਹ ਅ, ਰੁਖ ਕਰਨਾ ਪੈ ਰਿਹਾ। ਤੇ ਗੱਲਬਾਤ ਆਪਾਂ ਕਰਦੇ ਹਾਂ ਤਾਂ ਸਾਡੇ ਨਾਲ ਅ, ਜਿਹੜੇ ਮਰੀਜ਼ ਹੈ ਇੱਥੋਂ ਉਹ ਡਾਇਲਸਿਸ ਕਰਵਾਉਣ ਦੇ ਲਈ ਆਉਂਦੇ ਨੇ, ਉਹ ਫੋਨ ਲਾਈਨ ਤੇ ਸਾਡੇ ਨਾਲ ਜੁੜ ਚੁੱਕੇ ਨੇ। ਅ, ਸਰ, ਅ, ਜਿਵੇਂ ਕਿ ਤੁਸੀਂ ਸਾਡੇ ਨਾਲ ਸਵੇਰ ਸਮੇਂ ਗੱਲ ਕਰ ਰਹੇ ਸੀ ਕਿ ਪਿਛਲੇ ਕਾਫੀ ਸਮੇਂ ਤੋਂ ਤੁਹਾਨੂੰ ਸਰਕਾਰੀ ਹਸਪਤਾਲ ਦੇ ਵਿੱਚ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਡਾਇਲਸਿਸ ਯੂਨਿਟ ਨੂੰ ਲੈ ਕੇ, ਕਿੰਨੇ ਸਮੇਂ ਤੋਂ ਤੁਸੀਂ ਇੱਥੇ ਆ ਰਹੇ ਹੋ ਜੀ ਕਰਵਾਉਣ ਦੇ ਲਈ?
ਸਰ ਦੋ ਸਾਲ ਤੋਂ ਜੀ।
ਜੀ, ਤੇ ਹੁਣ ਕੀ ਤੁਹਾਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਜੀ ਇੱਥੇ?
ਸਰ ਮਸ਼ੀਨਾਂ ਤਿੰਨ ਹੈਗੀਆਂ, ਜਿਹਦੇ ਵਿੱਚ ਇੱਕ ਚੱਲਦੀ ਆ, ਦੋ ਮਸ਼ੀਨਾਂ ਕੰਡਮ ਹੋ ਗਈਆਂ।
ਜੀ।
ਸਾਨੂੰ ਤਿੰਨ ਮਹੀਨੇ ਹੋ ਗਏ ਧੱਕੇ ਖਾਂਦਿਆਂ ਨੂੰ। ਹੁਣ private ਬਾਹਰ ਆਲੇ ਦੁਆਲੇ ਜਾਂਦੇ ਆ ਤੇ dailysis ਅਫੋਰਡ ਨਹੀਂ ਕਰ ਸਕਦੇ ਅਸੀਂ, ਪੈਸੇ ਕਿੱਥੋਂ ਕਰੀਏ ਅਸੀਂ?
ਜੀ। ਜੀ। ਇਹ ਜੀ, ਤਾਂ ਤੁਸੀਂ ਜੀ ਅੱਛਾ, ਹੁਣ ਹੋਰ ਕਿਤੇ ਜਾਂਦੇ ਹੋ?
ਤਾਂ ਢਾਹਾਂ ਕਲੇਰਾਂ ਜਾਂਦੇ ਹਾਂ ਅਸੀਂ।
private ਹਸਪਤਾਲ ਦੇ ਵਿੱਚ ਜਾਂਦੇ ਹੋ ਕਿਤੇ ਜੀ?
ਬੰਗਿਆਂ ਬੰਗੇ ਬੰਗ- ਬੰਗਿਆਂ ਦੇ ਕੋਲ ਆ ਢਾਹਾਂ ਕਲੇਰਾਂ ਜੀ, ਉੱਥੇ ਜਾਂਦੇ ਹਾਂ।
ਜੀ। ਅੱਛਾ, ਇਹ ਹੁਣ ਆਪਾਂ ਬਾਹਰਲੀ ਗੱਲ ਕਰ ਲਈਏ, ਜੇਕਰ ਤੁਸੀਂ private ਹਸਪਤਾਲਾਂ ਦੇ ਵਿੱਚ ਆਪਣੀ ਡਾਇਲਸਿਸ ਕਰਵਾਉਂਦੇ ਹੋ ਤਾਂ ਉੱਥੇ ਕਿੰਨਾ ਕੁ ਖਰਚਾ ਆਉਂਦਾ, ਫਿਰ ਕਿੰਨਾ ਕੁ ਤੁਹਾਡੀ ਜੇਬ ਤੇ ਫਰਕ ਪੈਂਦਾ ਜੀ ਉਸ ਨਾਲ?
ਹਫ਼ਤੇ ਦਾ ਪੰਜ ਹਜ਼ਾਰ ਰੁਪਈਆ ਲੱਗ ਜਾਂਦਾ ਜੀ।
ਮਤਲਬ ਕਿ ਇੱਕ ਵਾਰ ਦਾ ਜਾਂ ਦੋ ਵਾਰ ਦਾ ਜੀ?
ਦੋ ਵਾਰ ਦਾ ਜੀ।
ਇਹ ਤੇ ਹੁਸ਼ਿਆਰਪੁਰ ਸਿਵਲ ਹਸਪਤਾਲ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਫ੍ਰੀ ਹੁੰਦੀ ਸੀ ਪਹਿਲਾਂ ਜੀ?
ਉੱਥੇ ਫਰੀ ਹੁੰਦੀ ਸੀ।
ਤੇ ਇੱਥੇ ਜਦੋਂ ਤੁਸੀਂ ਗੱਲਬਾਤ ਕਰਦੇ ਹੋ ਤਾਂ ਕੀ ਕਿਹਾ ਜਾਂਦਾ ਜੀ ਤੁਹਾਨੂੰ ਫਿਰ?
ਸਾਨੂੰ ਕੁਛ ਵੀ ਨਹੀਂ ਕਹਿੰਦੇ, ਮਸ਼ੀਨਾਂ ਕੰਡਮ, ਅਸੀਂ ਕੀ ਕਰੀਏ?
ਓਕੇ, ਨਹੀਂ ਤਾਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਹੋਰ ਕਿਤੇ ਨਹੀਂ ਹੈਗੀ machine ਜੀ ਸਰਕਾਰੀ ਹਸਪਤਾਲ ਤੋਂ ਇਲਾਵਾ ਫਿਰ?
ਸਰ ਨਾਰਦ ਹਸਪੀਟਲ ਆ, ਫੁੱਲ ਆ।
ਇਹ ਨਹੀਂ, ਸਰਕਾਰੀ ਹਸਪਤਾਲ ਦੀ ਆਪਾਂ ਗੱਲ ਕਰ ਲਈਏ ਜੀ।
ਸਰਕਾਰੀ ਕਿਤੇ ਵੀ ਹੈ ਨਹੀਂ ਹੈ।
ਅੱਛਾ, ਇੱਥੇ ਜਿਹੜੀ ਤੁਹਾਨੂੰ ਦੱਸਿਆ ਜਾ ਰਿਹਾ ਸੀ ਕਿ ਤਿੰਨ ਆ ਤੇ ਤਿੰਨ ਦੇ ਵਿੱਚੋਂ ਦੋ ਬੰਦ ਪਈਆਂ ਨੇ, ਹੈ ਨਾ ਜੀ?
ਜੀ ਸਰ।
ਤੁਸੀਂ ਦੱਸ ਰਹੇ ਸੀਗੇ ਤੁਹਾਡੇ ਪਿੰਡ ਦੇ ਹੋਰ ਵੀ ਲੋਕ ਜਿਹੜੇ ਇੱਥੇ ਕਰਵਾਉਣ ਦੇ ਲਈ ਆਉਂਦੇ ਨੇ, ਕਿੰਨੇ ਕੁ ਲੋਕ ਫਿਰ ਆਉਂਦੇ ਨੇ ਤੁਹਾਡੇ ਪਿੰਡੋਂ ਹੀ ਇਕੱਲੇ ਆਪਾਂ ਗੱਲ ਕਰ ਲਈਏ?
ਸਰ ਪਿੰਡ ਦੇ ਕੀ civil hjospital ਦੇ ਵਿੱਚ ਇੰਨਾ ਮਰੀਜ਼ਾਂ ਦੀ dailysis ਹੁੰਦੀ ਆ, ਬਾਕੀ ਬਾਕੀ ਸਮਝੋ ਸਤਾਈ ਮਰੀਜ਼ ਆਲੇ ਦੁਆਲੇ ਧੱਕੇ ਖਾਂਦੇ, ਵਿੱਚ ਮਰ ਵੀ ਗਏ।
ਜੀ। ਅੱਛਾ, ਡਾਇਲਸਿਸ ਨਾ ਹੋਣ ਪੱਖੋਂ ਕਈ ਮਰ ਵੀ ਗਏ।
ਮਰ ਗਏ, ਹਾਂਜੀ।
ਚਲੋ ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ ਲਈ। ਤੇ ਤਾਂ ਇਹ ਮਰੀਜ਼ ਹੈ ਜਿਸ ਨੇ ਆਪਣਾ ਨਾਮ ਤੇ ਆਪਣਾ ਪਤਾ ਨਾ ਦੱਸਣ ਦੀ ਸ਼ਰਤ ਤੇ ਇਹ ਦੱਸਿਆ ਕਿ ਉਹ ਗੱਲਬਾਤ ਕਰਨਗੇ, ਕਿਉਂਕਿ ਗਰੀਬ ਗੁਰਬੇ ਲੋਕ ਹੈ ਜਿਹੜੇ ਉਹ ਡਰਦੇ ਨੇ ਕਿ ਜੇਕਰ ਉਹ ਭਵਿੱਖ ਦੇ ਵਿੱਚ ਵੀ ਇੱਥੇ ਆਪਣਾ ਇਲਾਜ ਕਰਵਾਉਣ ਦੇ ਲਈ ਆਉਂਦੇ ਨੇ ਤਾਂ ਕਿਤੇ ਉਹਨਾਂ ਨੂੰ ਕਿਤੇ ਖੱਜਲ ਖੁਆਰੀ ਦਾ ਸਾਹਮਣਾ ਜਿਹੜਾ ਉਹ ਨਾ ਕਰਨਾ ਪਵੇ।
ਸਰ ਇਹਦਾ ਤਾਂ ਪਹਿਲਾਂ ਆਪਾਂ ਐਕਸਪਰਟ ਰਿਕੁਆਇਰਡ ਡਾਲਿਆ ਹੋਇਆ ਸੀਗਾ, ਤਾਂ ਕਰ ਗਏ ਸੀਗੇ, machine ਹੋ ਗਈ ਸੀਗੀ ਰਿਪੇਅਰ। ਉਹ ਤੋਂ ਬਾਅਦ ਕੋਈ ਨਾ ਕੋਈ, ਜੈਸੇ machine ਥੋੜ੍ਹੀ ਓਲਡ ਹੈ ਨਾ, ਕੋਈ ਨਾ ਕੋਈ ਦਿੱਕਤ ਵਿੱਚ ਆ ਜਾਂਦੀ, ਕੋਈ ਨਾ ਕੋਈ ਫਿਲਟਰ ਬਲੋਕ ਜਿੱਦਾਂ ਹੋ ਗਿਆ ਸੀਗਾ ਉਹਦਾ। ਹੁਣ ਆਪਾਂ ਲਾਈ ਹੋਈ ਹੈ, ਫਿਲਟਰ ਬਲੋਕ ਸਾਫ਼ ਕੀਤੇ ਆ, ਡੈਮ ਆਪਾਂ ਡੰਮੀ 'ਤੇ ਲਾਈ ਹੋਈ ਹੈ ਵੀ ਸਹੀ।
ਟੋਟਲ ਕਿੰਨੀਆਂ ਮਸ਼ੀਨਾਂ ਨੇ ਇੱਥੇ dailysis ਯੂਨਿਟ ਦੇ ਵਿੱਚ?
ਸਰ ਟੋਟਲ ਤਿੰਨ ਸੀਗੀਆਂ ਮਸ਼ੀਨਾਂ, ਇੱਕ ਕੰਡੈਮੀਨੇਸ਼ਨ ਪਾਤੀ ਹੋਈ ਹੈ, ਉਹ
ਦੇ ਦੇ ਵਿੱਚੋਂ ਉਹਦੇ ਵਿੱਚ
ਮਤਲਬ ਇੱਕ ਡੈਡ
ਜ਼ਿਆਦਾ ਖਰਾਬ ਸੀਗੀ।
ਮਤਲਬ ਕਿ ਹੁਣ ਫਿਲਹਾਲ ਦੀ ਘੜੀ ਇੱਕ ਚੱਲ ਰਹੀ ਹੈ
ਇੱਕ ਡੈਡ।
ਹਾਂ ਹਾਂਜੀ ਹਾਂਜੀ ਨਹੀਂ ਦੋ ਚੱਲ ਰਹੀਆਂ ਆ ਵੀ ਆਪਾਂ ਲਾਈ ਹੋਈ ਹੈ, ਅੱਜ ਪਤਾ ਲੱਗ ਜਾਣਾ ਵੀ ਇਹ ਚੱਲਦੀ ਕਿ ਨਹੀਂ।
ਜੀ।
ਠੀਕ ਹੈ ਸਰ।
ਹਾਂ, ਫਿਲਹਾਲ ਤਾਂ ਫਿਰ ਇੱਕ ਹੀ ਚੱਲ ਰਹੀ ਸੀ ਇੱਥੇ।
ਹਾਂਜੀ, ਫਿਲਹਾਲ ਇੱਕ patient 'ਤੇ ਚੱਲਦੀ ਪਈ।
ਹਾਂਜੀ, ਤੇ ਮਰੀਜ਼ ਕਿੰਨੇ ਕੁ ਵਾਪਸ ਜਾ ਰਹੇ ਆ ਰੋਜ਼ ਤੇ ਜੀ?
ਮਰੀਜ਼ ਸਰ ਸਟਾਫ ਨੂੰ ਹੀ ਪਤਾ ਜ਼ਿਆਦਾਤਰ, ਮੈਂ ਆਪਾਂ ਤਾਂ machine ਦੇਖਣ ਆਈ ਸੀ, machine ਦੀ ਸਰਵਿਸ ਦੇਣ ਆਈ ਹੈ।
ਕਿਉਂਕਿ ਮਰੀਜ਼
ਹਾਂਜੀ
ਨਹੀਂ, ਮ- ਮਤਲਬ ਹੁਣ ਜਿਹੜਾ ਤੁਸੀਂ ਤਿੰਨ ਮਸ਼ੀਨਾਂ ਕਿਹਾ, ਇੱਕ ਡੈਡ ਹੈ, ਦੂਸਰੀ ਹੁਣ ਤੁਸੀਂ ਟੈਸਟ ਤੇ ਲਾਈ ਹੈ। ਇਹ ਕਿੰਨੇ ਦਿਨ ਤੋਂ, ਪਿਛਲੇ ਕਿੰਨੇ ਦਿਨ ਤੋਂ ਇਹ ਦਿੱਕਤ ਦੇ ਰਹੀ ਹੈ, ਕਿੰਨੇ ਟਾਈਮ ਤੋਂ?
ਹਾਂਜੀ ਹਾਂਜੀ। ਸਰ ਇਹ ਤਾਂ ਹਫ਼ਤੇ ਦੇ ਵਿੱਚ ਹੀ ਆ, ਹਾਲੇ ਕੋਈ ਜ਼ਿਆਦਾ ਟਾਈਮ ਨਹੀਂ ਹੋਇਆ। ਮਤਲਬ ਕਿ ਆਪਾਂ ਕਰਦੇ ਪਏ, ਨਾਲੋਂ ਨਾਲ ਰਿਪੇਅਰ ਕਰ ਦਈਦੀ ਹੈ, ਜਿੱਦਾਂ ਕੰਪਲੇਂਟ ਡਾਲਦੇ ਆ ਸਰਵਿਸ ਨਾਲ ਨਾਲ।
ਲੱਗਦਾ ਲੱਗਦਾ ਵੀ ਤਿੰਨ ਮਸ਼ੀਨਾਂ ਦੇ ਹੋਣ ਨਾਲ ਜਿਹੜੀ ਸਹੂਲਤ ਮਿਲਣੀ ਸੀ, ਉਹ ਇੱਕ ਦਿਨ ਹੁੰਦੇ ਨਹੀਂ ਮਿਲਦੀ ਪਈ।
ਸਰ ਥੋੜ੍ਹੀ ਦਿੱਕਤ ਤਾਂ ਆਉਂਦੀ ਹੀ ਆਉਂਦੀ ਹੈ ਨਾ, ਫਿਰ patient ਨੂੰ ਦਿੱਕਤ ਆਉਣੀ ਆਉਣੀ।
ਹਾਂ, ਕਿੱਥੇ ਤਿੰਨ ਮਸ਼ੀਨਾਂ ਨੇ ਡਾਇਲਸਿਸ ਦਾ ਕੰਮ ਕਰਨਾ, ਕਿੱਥੇ ਇੱਕ।
ਹਾਂਜੀ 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 ਉਹ ਤਾਂ ਹੈ ਹੀ ਆ ਸਰ।
ਬਾਕੀ ਇਹਨਾਂ ਨੇ ਲਿਖ ਕੇ ਵੀ ਸਰ ਦਿੱਤਾ ਹੋਇਆ, machine ਉਹ ਜਿਹੜੀ ਆਪਾਂ ਕੰਡੈਮ ਪਾਈ ਹੋਈ, ਉਹ ਜ਼ਿਆਦਾ ਓਲਡ ਹੋ ਗਈ ਸੀਗੀ machine, ਤਾਂ ਉਹਦੇ ਰਿਪੇਅਰੇਬਲ ਹੈ ਨਹੀਂ ਸੀਗੀ, ਇਸ ਲਈ ਉਹਦੇ ਪਾਰਟ ਵੀ ਨਹੀਂ ਮਿਲਦੇ ਸੀਗੇ, ਤਾਂ ਉਹ ਫਿਰ ਕੰਡੈਮੀਨੇਸ਼ਨ ਦੇ ਵਿੱਚ ਪਾਈ ਹੋਈ ਸੀ। ਹੁਣ ਨਵੀਂ ਦੀ ਡਿਮਾਂਡ ਵੀ ਡਾਲੀ ਹੋਈ ਹੈ।